ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨਤਾ ਦੇ ਜੋਗ ਹੋ, ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਸਤਿਗੁਰਾਂ ਦੀ ਮਹਾਨ ਕਿਰਪਾ ਹੋਈ, ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਵਿਚਾਰ ਆਪ ਸਮੂਹ ਸੰਗਤਾਂ ਸਰਵਣ ਕਰ ਰਹੇ ਹੋ ਤੇ ਵੱਡਿਆਂ ਭਾਗਾਂ ਦੇ ਨਾਲ ਹੀ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੁੰਦੀਆਂ ਨੇ ਤੇ ਕਥਾ ਵਿਚਾਰ ਸਰਵਣ ਕਰਨ ਦਾ, ਸਤਿਗੁਰਾਂ ਦੀ ਬਾਣੀ ਸਰਵਣ ਕਰਨ ਦਾ ਇਹ ਸਬੱਬ ਬਣਦਾ ਹੈ। ਸੋ ਆਪ ਭਾਗਾਂ ਵਾਲੇ ਹੋ, ਲੜੀਵਾਰ ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਵਿਚਾਰ ਪੌੜੀ ਦਰ ਪੌੜੀ ਕਰਕੇ ਸਰਵਣ ਕਰ ਰਹੇ ਹੋ। ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਬੜੇ ਅਦਬ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਮੂਹ ਸੰਗਤਾਂ ਨੇ 13ਵੀਂ ਅਸ਼ਟਪਦੀ ਦੀ 6ਵੀਂ ਪੌੜੀ ਸਰਵਣ ਕੀਤੀ। ਆਓ ਅੱਜ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ 13ਵੀਂ ਅਸ਼ਟਪਦੀ ਦੀ 7ਵੀਂ ਪੌੜੀ ਵਿੱਚ ਕੀ ਸਾਨੂੰ ਉਪਦੇਸ਼ ਦੇ ਰਹੇ ਹਨ, ਕੀ ਸਮਝਾ ਰਹੇ ਹਨ, ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੰਤ ਕਾ ਦੋਖੀ ਬਿਗੜ ਰੂਪ ਹੋਏ ਜਾਏ, ਸੰਤ ਕੇ ਦੋਖੀ ਕੋ ਦਰਗਹਿ ਮਿਲੇ ਸਜਾਏ। ਸੰਤ ਕਾ ਦੋਖੀ ਬਿਗੜ ਰੂਪ ਹੋਏ ਜਾਏ। ਮਹਾਰਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ ਕਿ ਸੰਤ ਕਾ ਦੋਖੀ ਬਿਗੜ ਰੂਪ ਹੋਏ ਜਾਏ। ਬਿਗੜ ਰੂਪ ਦਾ ਅਰਥ ਹੈ ਕਿ ਕੋਹੜੀ ਹੋ ਜਾਂਦਾ ਆ। ਜਿਹੜਾ ਸੰਤਾਂ ਮਹਾਂਪੁਰਸ਼ਾਂ ਦਾ ਦੋਸ਼ੀ ਹੈ, ਦੋਖੀ ਹੈ, ਦੁੱਖ ਦੇਣ ਵਾਲਾ ਹੈ, ਸੰਤਾਂ ਮਹਾਂਪੁਰਸ਼ਾਂ ਦੀ ਜਿਹੜੇ ਨਿੰਦਾ ਕਰਦੇ ਹਨ, ਮਹਾਰਾਜ ਕਹਿੰਦੇ ਉਹ ਕੋਹੜੀ ਹੋ ਜਾਂਦੇ ਹਨ।
ਸੰਤ ਕੇ ਦੋਖੀ ਕੋ ਦਰਗਹਿ ਮਿਲੈ ਸਜਾਏ। ਮਹਾਰਾਜ ਕਹਿੰਦੇ ਸੰਤਾਂ ਨੂੰ ਦੁੱਖ ਦੇਣ ਵਾਲੇ ਦਾ ਬੰਦੇ ਨੂੰ ਦਰਗਾਹ ਦੇ ਵਿੱਚ ਪਰਲੋਕ ਵਿੱਚ ਵੀ ਲੋਕ ਪਰਲੋਕ, ਜੇ ਮਹਾਰਾਜ ਸੁਹੇਲੇ ਕਰਨ ਵਾਲੇ ਤੇ ਫਿਰ ਜੇ ਸੰਤਾਂ ਮਹਾਂਪੁਰਖਾਂ ਦੀ ਗੁਰਸਿੱਖਾਂ ਦੀ ਜੇ ਨਿੰਦਾ ਕਰਦਾ, ਜੇ ਦੁੱਖ ਦਿੰਦਾ ਹੈ, ਤਾਂ ਮਹਾਰਾਜ ਕਹਿੰਦੇ ਲੋਕ ਪਰਲੋਕ ਦੋਨੇ ਹੀ ਸਜ਼ਾਏ ਮਿਲੇਗੀ। ਇਸ ਕਰਕੇ ਸਤਿਗੁਰ ਫਰਮਾਉਂਦੇ ਨੇ ਕਿਸੇ ਵੀ ਸੰਤ ਮਹਾਂਪੁਰਸ਼ ਜਿਹੜੇ ਰੱਬ ਦੇ ਪਿਆਰੇ ਭਾਵੇਂ ਕਿਸੇ ਵੀ ਧਰਮ ਦੇ ਵਿੱਚ ਹੋਵਣ, ਬੰਦਗੀ ਕਰਦੇ ਆ ਤੇ ਉਹਨਾਂ ਦੀ ਕਦੇ ਵੀ ਨਿੰਦਾ ਨਹੀਂ ਕਰਨੀ ਚਾਹੀਦੀ। ਸੰਤ ਕਾ ਦੋਖੀ ਸਦਾ ਸਹਿਕਾਈਐ, ਤੇ ਸਦਾ ਹੀ ਸੰਤਾਂ ਨੂੰ ਦੁੱਖ ਦੇਣ ਵਾਲਾ ਸੰਤਾਂ ਦਾ ਦੋਸ਼ੀ, ਸੰਤਾਂ ਦਾ ਦੋਖੀ ਸਦਾ ਸਹਿਕਾਈਏ, ਭਾਵ ਕਿ ਸਹਿਕਦਾ ਰਹਿੰਦਾ ਹੈ, ਤੜਫ ਤੜਫ ਕੇ ਸਾਹ ਲੈਂਦਾ ਹੈ। ਸੰਤ ਕਾ ਦੋਖੀ ਨਾ ਮਰੈ ਨਾ ਜੀਵਾਈਐ। ਮਹਾਰਾਜ ਕਹਿੰਦੇ ਹਨ ਕਿ ਸੰਤ ਕਾ ਦੋਖੀ, ਸੰਤਾਂ ਦਾ ਦੋਸ਼ੀ ਨਾ ਤੇ ਜਿਉਂਦਿਆਂ ਵਿੱਚ ਆਉਂਦਾ ਤੇ ਨਾ ਮਰਿਆਂ ਵਿੱਚ ਆਉਂਦਾ ਹੈ। ਭਾਵ ਕਿ ਜਿਵੇਂ ਮਰਿਆ ਸਰੀਰ ਹੋਵੇ ਉਹਦੇ ਵਿੱਚ ਸਵਾਸ ਉੱਡ ਜਾਣ, ਜਿਵੇਂ ਤੁਰਦਾ ਫਿਰਦਾ ਵੀ। ਇਸ ਕਰਕੇ ਮਹਾਰਾਜ ਕਹਿੰਦੇ ਜੇ ਉਸ ਪਰਮੇਸ਼ਰ ਅਕਾਲ ਪੁਰਖ ਨੂੰ ਨਹੀਂ ਯਾਦ ਕਰਨਾ ਤੇ ਸੰਤਾਂ ਮਹਾਂਪੁਰਖਾਂ ਨੂੰ ਦੁੱਖ ਦੇਣਾ ਤੇ ਜਿਹੜੇ ਯਾਦ ਕਰਦੇ ਉਹਨਾਂ ਦੀ ਨਿੰਦਾ ਕਰਨੀ, ਉਹ ਨਾ ਮਰਿਆਂ ਵਿੱਚ ਆਉਂਦਾ ਤੇ ਨਾ ਜਿਉਂਦਿਆਂ ਵਿੱਚ ਹੀ ਆਉਂਦਾ ਹੈ। ਪਰਮਾਰਥ ਵੱਲੋਂ ਉਹਨੂੰ ਕੋਈ ਵੀ ਹੋਸ਼ ਨਹੀਂ ਹੁੰਦੀ। ਸੰਤ ਕੇ ਦੋਖੀ ਕੀ ਪੂਜੇ ਨਾ ਆਸਾ, ਤੇ ਸੰਤਾਂ ਨੂੰ ਦੁੱਖ ਦੇਣ ਵਾਲੇ ਨੂੰ ਕਦੇ ਵੀ ਉਹਦੀਆਂ ਆਸਾਂ ਮੁਰਾਦਾਂ ਕਦੇ ਪੂਰੀਆਂ ਨਹੀਂ ਹੁੰਦੀਆਂ। ਮਹਾਰਾਜ ਨੇ ਕੋਈ ਵੀ ਇੱਛਾ ਉਸ ਦੀ ਪੂਰੀ ਨਹੀਂ ਹੁੰਦੀ। ਸੰਤ ਕਾ ਦੋਖੀ ਉੱਠ ਚੱਲੇ ਨਿਰਾਸਾ, ਤੇ ਸਦਾ ਹੀ ਨਿਰਾਸਾ ਬੇਆਸ ਰਹਿੰਦਾ ਹੈ। ਸੰਤਾਂ ਨੂੰ ਦੁੱਖ ਦੇਣ ਵਾਲਾ ਬੰਦਾ ਕਦੇ ਵੀ ਖੁਸ਼ ਨਹੀਂ ਦੇਖੋਗੇ ਤੁਸੀਂ, ਉਸਦੇ ਮੂੰਹ ਦੇ ਉੱਤੇ ਬੇਚੈਨੀ ਰਹੇਗੀ, ਸਦਾ ਬੇਆਸ ਰਹੇਗਾ, ਸੜਿਆ ਭੁੱਜਿਆ ਰਹੇਗਾ, ਕੋਲਾ ਰਹੇਗਾ। ਸੰਤ ਕੈ ਦੁਖ ਨਾ ਤ੍ਰਿਸ਼ਟੈ ਕੋਏ। ਮਹਾਰਾਜ ਕਹਿੰਦੇ ਤ੍ਰਿਸ਼ਟੇ ਦਾ ਅਰਥ ਸਥਿਤ ਨਹੀਂ ਰਹਿੰਦਾ, ਤੇ ਸੰਤਾਂ ਨੂੰ ਦੁੱਖ ਦੇਣ ਵਾਲਾ ਬੰਦਾ ਕਦੇ ਵੀ ਅਸਥਿਤ ਨਹੀਂ ਰਹਿ ਸਕਦਾ, ਭਾਵ ਟਿਕ ਨਹੀਂ ਸਕਦਾ। ਜਿਹੋ ਜਿਹਾ ਹੀ ਜਿਵੇਂ ਉਹ ਵਰਤਾਓ ਕਰਦਾ ਹੈ, ਜਿਹੋ ਜਿਹਾ ਹੀ ਉਸਦਾ ਸੁਭਾਅ ਬਣ ਜਾਣਾ ਹੈ, ਉਸ ਸੁਭਾਅ ਦੇ ਕਾਰਨ ਫਿਰ ਮਹਾਂਪੁਰਖ ਜਿਹੜੇ ਪਰਮੇਸ਼ਰ ਅਕਾਲ ਪੁਰਖ ਦੀ ਬੰਦਗੀ ਕਰਦੇ ਹਨ, ਉਹਨਾਂ ਦੀ ਜੇ ਨਿੰਦਾ ਕਰੇਗਾ ਤੇ ਕਦੇ ਵੀ ਕਿਤੇ ਵੀ ਥਾਂ ਨੂੰ ਟਿਕਣ ਨੂੰ ਨਹੀਂ ਮਿਲੇਗਾ। ਜੈਸਾ ਭਾਵੈ ਤੈਸਾ ਕੋਈ ਹੋਏ। ਮਹਾਰਾਜ ਕਹਿੰਦੇ ਜਿਵੇਂ ਦਾ ਹੀ ਭਾਉਂਦਾ ਹੈ, ਜਿਵੇਂ ਹੋਣਾ ਆ ਭਾਉਂਦਾ ਹੈ, ਤੈਸਾ ਉਹੋ ਜਿਹਾ ਹੀ ਹੋ ਰਿਹਾ ਹੈ, ਸਥਿਤ ਵੀ ਨਹੀਂ ਹੋ ਸਕਦਾ। ਅਰਥਾਤ ਵੀ ਭਾਵੇਂ ਕੋਈ ਰਾਜਾ ਵੱਡਾ ਪੁਰਖ ਜਾਂ ਸਾਧ ਹੋਵੇ, ਪਰ ਸਥਿਤ ਨਹੀਂ ਹੋ ਸਕਦਾ। ਤੇ ਸਾਰਿਆਂ ਨੂੰ ਕਰਮਾਂ ਦਾ ਫਲ ਜ਼ਰੂਰ ਮਿਲੇਗਾ। ਜਿਵੇਂ ਜਿਵੇਂ ਦਾ ਬੀਜੇਗਾ ਉਸੇ ਉਸੇ ਨੂੰ ਹੀ ਵੱਢਣਾ ਪਵੇਗਾ। ਜੇ ਨਿੰਦਾ ਕਰੇਗਾ ਨਿੰਦਾ ਦਾ ਫਲ ਫਿਰ ਮਹਾਰਾਜ ਕਹਿੰਦੇ ਨੇ ਕਿ ਬਹੁਤ ਮਾੜਾ ਮਿਲਦਾ ਹੈ। ਇਸ ਕਰਕੇ ਜੇ ਕਿਸੇ ਦੀ ਉਸਤਤ ਕਰੇਗਾ ਤੇ ਕਿਸੇ ਦੀ ਨਿੰਦਾ ਕਰਨ ਨਾਲ ਉਸ ਪਰਮੇਸ਼ਰ ਅਕਾਲ ਪੁਰਖ ਦੀ ਵਡਿਆਈ ਕਰੀ ਜਾਵੇ ਤੇ ਵਡਿਆਈਆਂ ਹੀ ਪ੍ਰਾਪਤ ਕਰੇਗਾ। ਸੋ ਜੇ ਸੰਤਾਂ ਮਹਾਂਪੁਰਖਾਂ ਦੇ, ਰੱਬ ਦੇ ਪਿਆਰਿਆਂ ਦੀ ਨਿੰਦਾ ਕਰੇਗਾ, ਉਹਨਾਂ ਨੂੰ ਦੁੱਖ ਦੇਣ ਦੀਆਂ ਗੱਲਾਂ ਕਰੇਗਾ, ਤੇ ਮਹਾਰਾਜ ਕਹਿੰਦੇ ਨੇ ਕਦੇ ਵੀ ਸੁੱਖ ਨਹੀਂ ਪ੍ਰਾਪਤ ਕਰੇਗਾ। ਤੇ ਜੈਸਾ ਭਾਵੇ ਤੈਸਾ ਕੋਈ ਹੋਏ, ਤੇ ਜਿਸ ਤਰ੍ਹਾਂ ਉਸ ਪਰਮੇਸ਼ਰ ਅਕਾਲ ਪੁਰਖ ਨੂੰ ਭਾ ਰਿਹਾ ਆ ਤੇ ਉਸੇ ਤਰ੍ਹਾਂ ਹੀ ਸਾਰਾ ਕੁਝ ਹੋ ਰਿਹਾ ਹੈ। ਪਿਆ ਕਿਰਤ ਨਾ ਮੇਟੈ ਕੋਏ। ਤਾਂ ਮਹਾਰਾਜ ਕਹਿੰਦੇ ਨੇ ਕਿ ਜਿਹੜਾ ਨਿੰਦਕ ਪੁਰਸ਼ ਦੇ ਮੱਥੇ ਤੇ ਮਾੜੇ ਕਿਰਤ, ਕਿਰਤ ਦਾ ਅਰਥ ਹੈ ਕਿ ਕਰਮਾਂ ਦਾ ਲੇਖ ਪੈ ਗਿਆ, ਪਿਆ ਕਿਰਤ ਨਾ ਮੇਟੇ ਕੋਈ, ਤੇ ਉਸ ਨੂੰ ਹੁਣ ਭੋਗੇ ਤੋਂ ਬਿਨਾਂ ਕੋਈ ਮੇਟ ਨਹੀਂ ਸਕਦਾ। ਤੇ ਜੋ ਕਰਮ ਮੱਥੇ ਤੇ ਲਿਖਿਆ ਗਿਆ ਉਸ ਨੂੰ ਕੋਈ ਨਹੀਂ ਮੇਟ ਸਕਦਾ। ਨਾਨਕ ਜਾਣੈ ਸੱਚਾ ਸੋਈ। ਤੇ ਮਹਾਰਾਜ ਕਹਿੰਦੇ ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇਸ ਗੱਲ ਨੂੰ ਸੋਏ ਉਹ ਸੱਚਾ ਪਰਮੇਸ਼ਰ ਆਪ ਹੀ ਜਾਣਦਾ ਹੈ ਤੇ ਇਸ ਨੂੰ ਕਿਵੇਂ ਮੇਟਿਆ ਜਾਵੇਗਾ, ਕਿਉਂਕਿ ਪਿਆ ਕਿਰਤ, ਵੀ ਇਹ ਜਿਹੜਾ ਕਿਰਤ ਜਿਹੜਾ ਕਰਮ ਹੈ ਜੋ ਲਿਖਿਆ ਸੀ ਉਹ ਮੱਥੇ ਤੇ ਪੈ ਗਿਆ ਤੇ ਇਸ ਨੂੰ ਨਾ ਮੇਟੇ ਕੋਈ, ਕੋਈ ਨਹੀਂ ਮੇਟ ਸਕਦਾ, ਜਿੱਥੇ ਮਰਜ਼ੀ ਭੱਜ ਨੱਠ ਲਵੇ। ਨਾਨਕ ਜਾਣੇ ਸੱਚਾ ਸੋਈ। ਮਹਾਰਾਜ ਕਹਿੰਦੇ ਵੀ ਉਹ ਪਰਮੇਸ਼ਰ ਅਕਾਲ ਪੁਰਖ ਹੀ ਜਾਣਦਾ ਵੀ ਕਿਵੇਂ ਇਹਦੇ ਲੇਖ ਦੇ ਜਿਹੜੇ ਕਰਮਾਂ ਦੇ ਲੇਖ ਨੇ ਮੱਥੇ ਉੱਤੇ ਲਿਖੇ ਗਏ ਨੇ ਕਿਵੇਂ ਮਿਟਣਗੇ। ਅਗਲੀ ਪੌੜੀ ਦੇ ਵਿੱਚ ਸਤਿਗੁਰ ਕਿਰਪਾ ਕਰਨਗੇ, ਇਹ ਮੱਥੇ ਦੇ ਲੇਖ ਕਿਵੇਂ ਮਿਟਣਗੇ ਉਹਨਾਂ ਬਾਰੇ ਵੀ ਜ਼ਰੂਰ ਸਤਿਗੁਰ ਸਾਨੂੰ ਜ਼ਰੂਰ ਦੱਸਣਗੇ। ਇਸੇ ਤਰ੍ਹਾਂ ਆਪ ਸਮੂਹ ਸੰਗਤਾਂ ਨੇ ਪੌੜੀ ਦਰ ਪੌੜੀ ਕਰਕੇ ਕਥਾ ਵਿਚਾਰ ਸਰਵਣ ਕਰਦੇ ਰਹਿਣਾ ਹੈ। ਆਪ ਸਮੂਹ ਸੰਗਤਾਂ ਨੇ 13ਵੀਂ ਅਸ਼ਟਪਦੀ ਦੀ 7ਵੀਂ ਪੌੜੀ ਸਰਵਣ ਕੀਤੀ ਹੈ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।